ਕਹਿੰਦੇ ਆ ਡਿੱਠਾ ਸਭ ਸੰਸਾਰ, ਮੈਂ ਸਭ ਸੰਸਾਰ ਵੇਖ ਲਿਆ, ਸੁਖ ਨਾ ਨਾਮ ਬਿਨ। ਆਖੋ ਸਤਨਾਮ। ਮੈਂ ਸਭ ਡਿੱਠਾ ਸਭ ਸੰਸਾਰ, ਕਿ ਨਾਮ ਤੋਂ ਬਿਨਾ ਸੁੱਖ ਨਹੀਂ ਹੈ। ਆਪਾਂ Gurbani ਵਿੱਚ ਪੜ੍ਹਦੇ ਹਾਂ ਕਿ ਨਾਨਕ ਦੁਖੀਆ ਸਭ ਸੰਸਾਰ। ਬਾਣੀ ਇਹ ਵੀ ਕਹਿੰਦੀ ਹੈ ਕਿ ਸੋ ਸੁਖੀਆ, ਉਹ ਸੁਖੀ ਵੀ ਹੈ ਜਿਸ ਨਾਮ ਆਧਾਰ। ਆਖੋ ਸਤਨਾਮ। ਕਈ ਵਾਰੀ ਅਸੀਂ ਅੱਗੋਂ ਵਾਲੀ ਪੰਕਤੀ ਹੀ ਪੜ੍ਹੀ ਜਾਂਦੇ ਰਹਿੰਦੇ ਹਾਂ, ਗਾਂਹ ਵਾਲੀ ਪੜ੍ਹਦੇ ਹੀ ਨਹੀਂ। ਨਾਨਕ ਦੁਖੀਆ ਸਭ ਸੰਸਾਰ ਪੜ੍ਹਦੇ ਆ ਲੋਕ, ਪਰ ਇਹ ਬਹੁਤ ਘੱਟ ਪੜ੍ਹਦੇ ਆ ਕਿ ਸੋ ਸੁਖੀਆ ਜਿਸ ਨਾਮ ਆਧਾਰ। ਕਿ ਅੱਗੇ ਮਹਾਰਾਜ ਇਹ ਵੀ ਕਹਿੰਦੇ ਆ ਕਿ ਉਹ ਸੁਖੀ ਹੈ ਜਿਹਨੂੰ ਨਾਮ ਦਾ ਆਧਾਰ ਹੈ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਗੁਰੂ ਅਰਜਨ ਦੇਵ ਜੀ, ਹਰ ਰਸ ਪੀਵੋ ਪੁਰਖ ਗਿਆਨੀ। ਆਤਮਿਕ ਜੀਵਨ ਦੀ ਸੂਝ ਵਾਲੇ ਹੇ ਮਨੁੱਖ, ਤੂੰ ਪਰਮਾਤਮਾ ਦਾ ਨਾਮ ਰਸ ਜ਼ਰੂਰ ਪੀਆ ਕਰ। ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ। ਪਾਤਸ਼ਾਹ ਕਹਿੰਦੇ ਆ ਕਿ ਗੁਰੂ ਦੀ ਆਤਮਿਕ ਜੀਵਨ ਦੇਣ ਵਾਲੀ ਬਾਣੀ ਦੇ ਰਾਹੀਂ ਤੂੰ ਪਰਮਾਤਮਾ ਦਾ ਨਾਮ ਮੁੜ ਮੁੜ ਸੁਣ ਕੇ ਮਨੁੱਖ ਦਾ ਮਨ ਸਭ ਤੋਂ ਉੱਚਾ ਤੇ ਸੰਤੋਖ ਹਾਸਲ ਕਰ ਲੈਂਦਾ ਹੈ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁੱਖਾਂ ਕਾ ਦਾਤਾ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਵੇਖ ਸਾਰੇ ਸੁੱਖਾਂ ਦਾ ਦੇਣ ਵਾਲਾ ਤੇ ਸਦਾ ਸਥਿਰ ਰਹਿਣ ਵਾਲਾ ਤਾਂ ਇੱਕ ਪਰਮਾਤਮਾ ਹੈ। ਜੇ ਉਹ ਮਿਲ ਪਏ ਤਾਂ ਇਹੀ ਹੈ ਵਿਕਾਰਾਂ ਤੋਂ ਖਲਾਸੀ ਦਾ ਮੂਲ, ਤੇ ਇਹੀ ਹੈ ਆਤਮਾ ਦੀ ਖੁਰਾਕ, ਤੇ ਇਹੀ ਹੈ ਜਿਉਣ ਦਾ ਸੱਚਾ ਢੰਗ। ਆਖੋ ਸਤਨਾਮ। ਆਪਣੇ ਦਾਸ ਕੋ ਭਗਤ ਦਾਨ ਦੇਵੈ, ਪੂਰਨ ਪੁਰਖ ਵਿਧਾਤਾ। ਉਹ ਸਰਬ ਵਿਆਪਕ ਸਿਰਜਣਹਾਰ ਮਾਲਕ ਭਗਤੀ ਦਾ ਇਹ ਦਾਨ ਆਪਣੇ ਸੇਵਕ ਨੂੰ ਆਪ ਹੀ ਬਖਸ਼ਦਾ ਹੈ। ਪਰ ਮਹਾਰਾਜ ਕਹਿੰਦੇ ਆ, ਤੂੰ ਆਪਣੇ ਕੰਨਾਂ ਨਾਲ, ਆਪਣੀ ਰਸਨਾ ਨਾਲ ਤੇ ਆਪਣੇ ਹਿਰਦੇ ਨਾਲ ਧਿਆਇਆ ਕਰ। ਸਰਵਣੀ ਸੁਣੀਐ, ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਅੰਤਰ ਗੁਰ ਆਰਾਧਣਾ, ਜੇਵਾ ਜਪ ਗੁਰ ਨਾਉ। ਭਾਵ ਹਿਰਦੇ ਵਿੱਚ ਆਰਾਧਨਾ।
ਅੰਤਰ ਗੁਰ ਆਰਾਧਨਾ ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਣਨਾ ਗੁਰ ਨਾਉ। ਅੱਖਾਂ ਨਾਲ ਦਰਸ਼ਨ ਕਰਨੇ, ਕੰਨਾਂ ਨਾਲ ਸੁਣਨਾ। ਸਰਵਣੀ ਸੁਣੀਐ, ਸਰਵਣ ਕਹਿੰਦੇ ਆ ਕੰਨਾਂ ਨੂੰ। ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਸਰਵਣੀ ਸੁਣੀਐ ਰਸਨਾ ਗਾਈਐ ਹਿਰਦੈ ਧਿਆਈਐ ਸੋਈ। ਕਰਨ ਕਾਰਨ ਸਮਰੱਥ ਸੁਆਮੀ ਜਾਤੇ ਬਿਰਥਾ ਨਾ ਕੋਈ। ਤੂੰ ਇਹ ਕੰਮ ਕਰਿਆ ਕਰ। ਮਹਾਰਾਜ ਕਹਿੰਦੇ ਉਹ ਜਗਤ ਦੇ ਮੂਲ ਸਭ ਤਾਕਤਾਂ ਦੇ ਮਾਲਕ ਦੇ ਦਰ ਤੋਂ ਕੋਈ ਵੀ ਜੀਵ ਖਾਲੀ ਨਹੀਂ ਜਾਂਦਾ। ਆਖੋ ਸਤਨਾਮ। ਪਰ ਤੂੰ ਅੱਖਾਂ ਨਾਲ ਦਰਸ਼ਨ, ਕੰਨਾਂ ਨਾਲ ਬਾਣੀ ਸੁਣਿਆ ਕਰ ਤੇ ਰਸਨਾ ਨਾਲ ਬਾਣੀ ਗਾਇਆ ਕਰ। ਇਹ ਵੱਡੇ ਭਾਗਾਂ ਨਾਲ ਮਨੁੱਖਾ ਜਨਮ ਮਿਲਿਆ। ਮਹਾਰਾਜ ਨੇ ਸਮਝਾਇਆ ਵੀ ਨਾਮ ਜਪਣਾ ਕਿੰਨਾ ਜ਼ਰੂਰੀ ਹੈ। ਉਸ ਤੋਂ ਮਹਾਰਾਜ ਕਹਿੰਦੇ ਆ, ਵੇਖ ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਕਿ ਵੱਡੀ ਕਿਸਮਤ ਨਾਲ ਮੈਂ ਇਹ ਸ੍ਰੇਸ਼ਟ ਮਨੁੱਖਾ ਜਨਮ ਲੱਭਿਆ ਹੈ, ਹੁਣ ਮਿਹਰ ਕਰ, ਕਿਉਂਕਿ ਇਹ ਇੱਕ ਵਾਰੀ ਮਿਲੀ ਹੈ ਮਨੁੱਖਾ ਜਨਮ, ਇੱਕ ਰਤਨ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ, ਫਿਰ ਸੁਣਿਓ, ਵੱਡਾ ਭਾਗ ਰਤਨ ਜਨਮ ਪਾਇਆ। ਵੀ ਰਤਨ ਵਰਗਾ ਹੀਰਿਆਂ ਨਾਲੋਂ ਕੀਮਤੀ ਤੈਨੂੰ ਮਨੁੱਖਾ ਜਨਮ ਮਿਲਿਆ, ਇਹ ਤੂੰ ਚਿੰਤਾ ਫਿਕਰਾਂ ਵਿੱਚ ਹੀ ਗਵਾ ਦਿੱਤਾ। ਆਖੋ ਸਤਨਾਮ। ਵੱਡੀ ਕਿਸਮਤ ਨਾਲ ਮਿਲਿਆ। ਜਿਵੇਂ ਬਾਹਰਲੇ ਦੇਸ਼ ਜਦੋਂ ਵੀਜ਼ਾ ਆਉਂਦਾ ਨਾ ਤੇ ਬੜਾ ਖੁਸ਼ ਹੁੰਦਾ ਬੰਦਾ। ਤੇ 84 ਲੱਖ ਜੋਨ ਅਪਾਈ ਮਾਨਸ ਕੋ ਪ੍ਰਭ ਦੀ ਵਡਿਆਈ, ਇਹ ਤੇਰਾ ਵੀ ਵੀਜ਼ਾ ਲੱਗਿਆ। ਆਖੋ ਸਤਨਾਮ। ਤੈਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਬਹੁਤ ਵੱਡੇ ਭਾਗਾਂ ਨਾਲ ਮਿਲਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਵੱਡਾ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ, ਸਾਧ ਸੰਗ ਨਾਨਕ ਗੁਣ ਗਾਵੈ ਸਿਮਰੈ ਸਦਾ ਗੋਪਾਲਾ। ਤੇਰਾ ਸੇਵਕ ਸੰਗਤ ਵਿੱਚ ਰਹਿ ਕੇ ਤੇਰੇ ਗੁਣਾਂ ਨੂੰ ਗਾਉਂਦਾ ਰਵੇ ਤੇ ਤੇਰਾ ਨਾਮ ਸਿਮਰਦਾ ਰਵੇ। ਹੁਣ ਜਿਹੜਾ ਅੱਗੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਆ, ਇਹ ਇੱਕ ਨੁਕਤਾ ਹੈ ਜੋ ਆਪ ਜੀ ਰੋਜ਼ ਹੀ ਸੁਣਦੇ ਹੋ, ਤਕਰੀਬਨ ਬਹੁਤ ਵਾਰੀ ਸੁਣਿਆ ਹੈ, ਤੇ ਜਿਹੜੇ ਇਹਨੂੰ ਸ਼ੁਰੂ ਕਰ ਦਿੰਦੇ ਆ ਉਹਨਾਂ ਤੇ ਕਿਰਪਾ ਹੋ ਜਾਂਦੀ ਹੈ। ਇਹ ਜਿਹਨੇ ਨਹੀਂ ਸ਼ੁਰੂ ਕੀਤਾ, ਇਹ ਅੱਜ ਤੋਂ ਸ਼ੁਰੂ ਕਰ ਦਿਓ। ਕਿਹੜਾ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਸੀਂ ਦਾਅਵੇ ਨਾਲ ਕਹਿੰਦੇ ਆ, ਤੂੰ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਕਰ ਤੇ ਪਰਮਾਤਮਾ ਦਾ ਨਾਮ ਸਿਮਰ, ਤੇਰਾ ਤਨ ਵੀ ਤੇਰਾ ਸਰੀਰ ਵੀ ਤੰਦਰੁਸਤ ਤੇ ਨਰੋਆ ਹੋ ਜਾਏਗਾ। ਆਖੋ ਸਤਨਾਮ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਮਹਾਰਾਜ ਕਹਿੰਦੇ ਕਿਉਂਕਿ ਮਾਲਕ ਦੀ ਸ਼ਰਨ ਪਿਆਂ ਤੋਂ ਜੀਵਨ ਦੇ ਰਾਹ ਵਿੱਚ ਆਉਣ ਵਾਲੀਆਂ ਔਕੜਾਂ, ਆਉਣ ਵਾਲੀਆਂ ਕਰੋੜਾਂ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ। ਕੋਟ ਬਿਗਨ ਭਾਵ ਕਰੋੜਾਂ ਵਿਘਨ, ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ ਤੇ ਮਾਲਕ ਨਾਲ ਮਿਲਾਪ ਦੇ ਚੰਗੇ ਅਵਸਰ ਅੱਗੇ ਆਉਣ ਲੱਗ ਜਾਂਦੇ ਹਨ, ਚੰਗੇ ਮੌਕੇ ਉਗੜ ਪੈਂਦੇ ਹਨ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਸਤਿਗੁਰੂ ਨੇ ਆਪਣਾ ਸ਼ਬਦ ਬਹੁਤ ਹੀ ਸੋਹਣਾ ਉਚਾਰਿਆ ਹੋਇਆ ਹੈ। ਇਹ ਸ਼ਬਦ ਮਾਲਕ ਦੀ ਸਿਫਤ ਸਲਾਹ ਦੀ ਬਾਣੀ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਇਸ ਸ਼ਬਦ ਨੂੰ ਗਾਉਂਦਾ ਰਹਿ, ਸੁਣਦਾ ਰਹਿ ਤੇ ਪੜ੍ਹਦਾ ਰਹਿ। ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਇਹਨੂੰ ਪੜ੍ਹਦਾ, ਗਾਉਂਦਾ, ਸੁਣਦਾ ਰਹਿ ਤੇ ਜੇ ਇਹ ਉਦਮ ਕਰਦਾ ਰਵੇਂਗਾ ਤਾਂ ਯਕੀਨ ਰੱਖ ਕਿ ਪੂਰੇ ਗੁਰੂ ਨੇ ਤੈਨੂੰ ਜੀਵਨ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਬਚਾ ਲੈਣਾ ਹੈ। ਆਖੋ ਸਤਨਾਮ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਮਾਲਕ ਪ੍ਰਭੂ ਸਦਾ ਕਾਇਮ ਰਹਿਣ ਵਾਲਾ ਹੈ। ਜਿਹੜੀ ਉਹਦੀ ਬਜ਼ੁਰਗੀ ਹੈ, ਜਿਹੜੀ ਉਹਦੀ ਸਿਆਣਪ ਹੈ, ਉਹ ਮਿਣੀ ਤੇ ਤੋਲੀ ਨਹੀਂ ਜਾ ਸਕਦੀ। ਆਖੋ ਸਤਨਾਮ। ਉਹੀ ਭਗਤੀ ਨਾਲ ਪਿਆਰ ਕਰਨ ਵਾਲਾ ਹੈ ਤੇ ਉਹੀ ਦਇਆ ਦਾ ਸੋਮਾ ਹੈ।
ਆਪਣੇ ਗੁਰਮੁਖਾਂ ਦੀ, ਆਪਣੇ ਸੰਤਾਂ ਦੀ ਉਹ ਪੈਜ ਰੱਖਦਾ ਹੈ। ਸੰਤਾਂ ਕੀ ਪੈਜ ਰੱਖਦਾ ਆਇਆ। ਆਦ ਬਿਰਦ ਪ੍ਰਤਿਪਾਲਾ, ਉਹ ਆਪਣੇ ਪਿਆਰਿਆਂ ਦੀ ਪੱਤ, ਆਪਣੇ ਪਿਆਰਿਆਂ ਦਾ ਮਾਣ, ਆਪਣੇ ਪਿਆਰਿਆਂ ਦੀ ਇੱਜ਼ਤ ਸਦਾ ਤੋਂ ਰੱਖਦਾ ਆਇਆ ਹੈ। ਜਿਵੇਂ ਧਰੂ ਦੀ ਰੱਖੀ, ਪ੍ਰਹਿਲਾਦ ਦੀ ਰੱਖੀ, ਆਪਣੇ ਭਗਤਾਂ ਦੀ ਪੈਜ ਰੱਖੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਣਾਕਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਤੂੰ ਉਹਦਾ ਸੇਵਕ ਬਣ, ਉਹ ਪੈਜ ਜ਼ਰੂਰ ਰੱਖਦਾ ਹੈ। ਆਖੋ ਸਤਨਾਮ। ਫੇਰ ਮਹਾਰਾਜ ਕਹਿੰਦੇ ਆ, ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਬੇਲਾ ਮੁਖ ਪਾਵੋ। ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਆਤਮਾ ਦੀ ਖੁਰਾਕ ਹੈ ਤੇ ਆਤਮਿਕ ਜੀਵਨ ਦੇਣ ਵਾਲਾ ਹੈ। ਇਹ ਆਤਮਿਕ ਖੁਰਾਕ ਸਦਾ ਤੂੰ ਖਾਂਦਾ ਰਹਿ ਤੇ ਹਰ ਵੇਲੇ ਆਪਣੇ ਮੁਖ ਵਿੱਚ ਪਾਉਂਦਾ ਰਹਿ। ਆਖੋ ਸਤਨਾਮ। ਜਰਾ ਮਰਾ ਤਾਪ ਸਭ ਨਾਠਾ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਇਹਦੇ ਨਾਲ ਹੁੰਦਾ ਕੀ ਆ? ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਵਿੰਦ ਨਿਤ ਗਾਵੋ। ਮਹਾਰਾਜ ਕਹਿੰਦੇ ਹਰੇਕ ਦੁੱਖ ਕਲੇਸ਼ ਤੇਰਾ ਦੂਰ ਹੋ ਜਾਏਗਾ ਤੇ ਤੈਨੂੰ ਆਤਮਿਕ ਜੀਵਨ ਨਾ ਬੁਢੇਪਾ ਆਏਗਾ ਨਾ ਮੌਤ ਆਵੇਗੀ। ਭਾਵ ਆਤਮਿਕ ਜੀਵਨ ਜਦੋਂ ਮਰ ਜਾਂਦਾ ਹੈ ਤਾਂ ਆਤਮਿਕ ਜੀਵਨ ਬੁਢੇਪਾ ਆ ਜਾਂਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਗੋਬਿੰਦ ਦੇ ਗੁਣ ਗਾਉਂਦਾ ਰਹਿ ਤੇ ਆਤਮਿਕ ਜੀਵਨ ਨੂੰ ਨਾ ਬੁਢੇਪਾ ਆਵੇਗਾ ਨਾ ਮੌਤ ਆਵੇਗੀ, ਹਰੇਕ ਦੁੱਖ ਕਲੇਸ਼ ਤੇਰਾ ਭਾਈ ਦੂਰ ਹੋ ਜਾਏਗਾ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਜਿਸ ਵੀ ਮਨੁੱਖ ਨੇ ਸਤਿਗੁਰੂ ਦੇ ਸ਼ਬਦ ਦਾ ਆਸਰਾ ਲੈ ਲਿਆ, ਮਾਲਕ ਦਾ ਨਾਮ ਜਪਿਆ ਤੇ ਮੇਰੇ ਮਾਲਕ ਨੇ ਉਹਦੀ ਅਰਦਾਸ ਸੁਣ ਲਈ ਤੇ ਕਰੋੜਾਂ ਵਿਘਨਾਂ ਦਾ ਟਾਕਰਾ ਕਰਨ ਲਈ ਉਹਦੇ ਅੰਦਰ ਐਸੀ ਤਾਕਤ ਪੈਦਾ ਕਰ ਦਿੱਤੀ ਹੈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਗੁਰੂ ਦੀ ਇਹ ਅਜਮਤ, ਇੱਕ ਯੁੱਗ ਵਿੱਚ ਨਹੀਂ। ਮਹਾਰਾਜ ਕਹਿੰਦੇ ਪ੍ਰਗਟ ਭਈ ਸਗਲੇ ਯੁੱਗ ਅੰਤਰ। ਮਹਾਰਾਜ ਕਹਿੰਦੇ ਸਾਰਿਆਂ ਯੁੱਗਾਂ ਦੇ ਅੰਦਰ ਗੁਰੂ ਦੀ ਇਹ ਅਜ਼ਮਤ ਸਾਰੇ ਯੁੱਗਾਂ ਵਿੱਚ ਪ੍ਰਤੱਖ ਵਰਤਦੀ ਹੈ ਤੇ ਪ੍ਰਤੱਖ ਉਗੜੀ ਰਹਿੰਦੀ ਹੈ। ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਹਰ ਯੁੱਗ ਵਿੱਚ ਆਪਣੇ ਸੇਵਕਾਂ ਦੀ ਪੈਜ ਰੱਖਦੇ ਹਨ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਸ਼ਬਦਾਂ ਦੇ ਅੰਦਰ ਗਿਆਨ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।